ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਅੱਜ ਖਤਾਂ ਦਾ ਸਿਲਸਿਲਾ ਰਮੇਸ਼ ਕੁਮਾਰ ਦੀ ਸਾਹਿਤਕ ਰਚਨਾ ਮੇਰੇ ਸ਼ਹਿਰ ਆਈ ਅੰਮ੍ਰਿਤਾ ਪ੍ਰੀਤਮ ਬਾਰੇ ਆਈ ਚਿੱਠੀ ਦੇ ਨਾਲ ਨਾ ਕਰੀਏ?
ਹਾਂਜੀ ਬਿਲਕੁਲ, ਇਸ ਬਾਰੇ ਗੁਰਮੀਤ ਸਿੰਘ ਫਾਜ਼ਿਲਕਾ ਦੀ ਚਿੱਠੀ ਆਈ ਹੈ।
ਜੀ।
ਇਸ ਲੇਖ ਰਾਹੀਂ ਰਮੇਸ਼ ਕੁਮਾਰ ਨੇ ਅੰਮ੍ਰਿਤਾ ਪ੍ਰੀਤਮ ਹੋਰਾਂ ਨਾਲ ਜੁੜੀ ਯਾਦ ਸਾਂਝੀ ਕੀਤੀ ਹੈ ਤੇ ਗੁਰਮੀਤ ਸਿੰਘ ਫਾਜ਼ਿਲਕਾ ਹੋਰੀਂ ਕਹਿੰਦੇ ਨੇ ਕਿ ਯਮੁਨਾ ਨਗਰ 'ਚ ਜਿਸ ਪ੍ਰਬੰਧਕੀ ਕਮੇਟੀ ਨੇ ਉਹ ਸਮਾਗਮ ਕਰਾਇਆ, ਉਸ ਵਿੱਚ ਇਕੱਲਾ ਰਮੇਸ਼ ਕੁਮਾਰ ਹੀ ਸਾਹਿਤਕਾਰ ਸੀ ਤੇ ਉਹ ਅੰਮ੍ਰਿਤਾ ਪ੍ਰੀਤਮ ਦਾ ਪ੍ਰਸ਼ੰਸਕ ਵੀ ਸੀ।
ਰਵਨੀਤ, ਰਮੇਸ਼ ਕੁਮਾਰ ਹੋਰੀਂ ਅੰਮ੍ਰਿਤਾ ਪ੍ਰੀਤਮ ਹੋਰਾਂ ਦੇ ਪ੍ਰਸ਼ੰਸਕ ਹੀ ਨਹੀਂ ਸੀ, ਸਗੋਂ ਉਹਨਾਂ ਦੀਆਂ ਕਵਿਤਾਵਾਂ ਨਾਗਮਣੀ 'ਚ ਛਪਦੀਆਂ ਰਹੀਆਂ। ਨਾਗਮਣੀ ਰਸਾਲਾ ਜਿਹੜਾ ਹੈ ਅੰਮ੍ਰਿਤਾ ਅਮਰੋਜ਼ ਵੱਲੋਂ ਕੱਢਿਆ ਜਾਂਦਾ ਸੀ।
ਜੀ ਬਿਲਕੁਲ, ਤੇ ਇਸ 'ਚ ਕੋਈ ਵੀ ਰਚਨਾ ਛਪਣਾ ਬਹੁਤ ਵੱਡੀ ਗੱਲ ਹੁੰਦੀ ਸੀ।
ਅੰਮ੍ਰਿਤਾ ਪ੍ਰੀਤਮ ਨੇ ਨਾਗਮਣੀ ਰਾਹੀਂ ਬਹੁਤ ਸਾਰੇ ਨਵੇਂ ਸਾਹਿਤਕਾਰਾਂ ਨੂੰ ਉਤਸ਼ਾਹਿਤ ਕੀਤਾ, ਹੱਲਾਸ਼ੇਰੀ ਦਿੱਤੀ ਤੇ ਬਾਅਦ ਵਿੱਚ ਉਹ ਜਿਹੜੇ ਸਾਹਿਤਕਾਰ ਸੀ ਪੰਜਾਬੀ ਸਾਹਿਤ ਦੇ ਵੱਡੇ ਨਾਂ ਬਣ ਕੇ ਉੱਭਰੇ।
ਜੀ ਬਿਲਕੁਲ, ਤੇ ਉਸ ਸਮਾਗਮ ਤੇ ਟਿੱਪਣੀ ਕਰਦਿਆਂ ਗੁਰਮੀਤ ਸਿੰਘ ਹੋਰਾਂ ਨੇ ਲਿਖਿਆ ਹੈ ਕਿ ਅੰਮ੍ਰਿਤਾ ਪ੍ਰੀਤਮ ਨੂੰ ਪ੍ਰਬੰਧਕਾਂ ਵੱਲੋਂ ਬੋਲਣ ਦਾ ਸਮਾਂ ਨਾ ਦੇਣਾ ਆਪਣੇ ਆਪ ਵਿੱਚ ਸ਼ਰਮਨਾਕ ਹੈ। ਚਾਹੀਦਾ ਤਾਂ ਇਹ ਸੀ ਕਿ ਅੰਮ੍ਰਿਤਾ ਪ੍ਰੀਤਮ ਦਾ ਮਾਣ ਸਨਮਾਨ ਹੁੰਦਾ ਤੇ ਉਹਨਾਂ ਦੇ ਸਾਹਿਤਕ ਬੋਲ ਵੀ ਦਰਸ਼ਕਾਂ ਨੂੰ ਸੁਣਾਏ ਜਾਂਦੇ।
ਰਵਨੀਤ, ਅਸਲ 'ਚ ਜਿਹੜੀ ਇਹ ਰਚਨਾ ਹੈ ਨਾ, ਇਹ ਹੈ ਕਿ IPS ਵਾਲਿਆਂ ਨੇ 1978 ਦੇ ਵਿੱਚ ਜਮਨਾ ਨਗਰ ਦੇ ਵਿੱਚ ਇੱਕ ਕੌਮਾਂਤਰੀ ਪੰਜਾਬੀ ਕਾਨਫਰੰਸ ਕਰਾਈ, ਜਿਹਦੇ ਵਿੱਚ ਉੱਘੇ ਪੰਜਾਬੀਆਂ ਨੂੰ ਸਨਮਾਨਿਤ ਕੀਤਾ ਜਾਣਾ ਸੀ। ਅੰਮ੍ਰਿਤਾ ਦਾ ਨਾਂ ਵੀ ਇਸ ਦੇ ਵਿੱਚ ਸ਼ਾਮਲ ਸੀ। ਇਹਦੇ 'ਚ ਜਿਹੜੇ ਪ੍ਰਬੰਧਕ ਸੀ ਉਹਨਾਂ 'ਚ ਸਿਰਫ ਰਮੇਸ਼ ਕੁਮਾਰ ਹੀ ਸਾਹਿਤਕ ਮਸ ਰੱਖਣ ਵਾਲੇ ਸੀ, ਬਾਕੀ ਸਾਰੇ ਕਾਰੋਬਾਰੀ ਕਿਸਮ ਦੇ ਬੰਦੇ ਸੀਗੇ।
ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਤੋਂ ਕੁਲਵਿੰਦਰ ਸਿੰਘ ਹੋਰਾਂ ਨੇ ਵੀ ਇਸੇ ਕੌਮਾਂਤਰੀ ਪੰਜਾਬੀ ਕਾਨਫਰੰਸ ਦਾ ਜ਼ਿਕਰ ਕੀਤਾ ਹੈ। ਕੁਲਵਿੰਦਰ ਸਿੰਘ ਲਿਖਦੇ ਨੇ ਕਿ ਪੰਜਾਬੀਆਂ ਦੇ ਵੱਡੇ ਇਕੱਠ ਵਿੱਚ ਅੰਮ੍ਰਿਤਾ ਪ੍ਰੀਤਮ ਦਾ ਹਾਜ਼ਰ ਹੋ ਕੇ ਵੀ ਗੈਰ ਹਾਜ਼ਰ ਹੋਣਾ ਪੰਜਾਬੀਆਂ ਲਈ ਚੁਭਣ ਵਾਲੀ ਗੱਲ ਹੈ।
ਚੁਭਣ ਵਾਲੀ ਗੱਲ ਤਾਂ ਹੈ ਹੀ ਹੈ ਕਿ ਅੰਮ੍ਰਿਤਾ ਪ੍ਰੀਤਮ ਜਿਹੜੀ ਹੈ ਪੰਜਾਬੀ ਦੀ ਐਡੀ ਵੱਡੀ ਕਵਿੱਤਰੀ, ਜਿਹੜੀ ਨਾ ਕੇਵਲ ਚੜ੍ਹਦੇ ਪੰਜਾਬ 'ਚ ਜਾਣੀ ਜਾਂਦੀ ਹੈ, ਸਗੋਂ ਉਸ ਦੀ ਜਿਹੜੀ ਸ਼ਾਇਰੀ ਹੈ ਉਹ ਲਹਿੰਦੇ ਪੰਜਾਬ 'ਚ ਵੀ ਓਨੀ ਮਕਬੂਲ ਹੈ। ਜੇ ਤੁਹਾਨੂੰ ਯਾਦ ਹੋਵੇ, ਦੇਸ਼ ਵੰਡ ਤੇ ਜਿਹੜੀ ਅੰਮ੍ਰਿਤਾ ਨੇ ਅੱਜ ਆਖਾਂ ਵਾਰਿਸ ਸ਼ਾਹ ਲਿਖੀ ਸੀ, ਉਹ ਸਿਰਫ ਸਾਡੇ ਵੱਲ ਨਹੀਂ, ਉਹ ਲਹਿੰਦੇ ਪੰਜਾਬ 'ਚ ਵੀ ਓਨੀ ਮਕਬੂਲ ਹੈ। ਜਦੋਂ ਵੀ ਕਿਤੇ ਦੇਸ਼ ਵੰਡ ਦੀ ਗੱਲ ਚੱਲਦੀ ਹੈ, ਦੇਸ਼ ਵੰਡ ਦਾ ਜ਼ਿਕਰ ਹੁੰਦਾ ਹੈ, ਤੇ ਅੰਮ੍ਰਿਤਾ ਦੀ ਜਿਹੜੀ ਇਹ ਕਵਿਤਾ ਹੈਗੀ ਹੈ, ਉਹ ਆਪ ਮੁਹਾਰੇ ਹੀ ਲੋਕਾਂ ਦੀ ਜ਼ੁਬਾਨ ਤੇ ਆਉਂਦੀ ਹੈ। ਤੁਹਾਨੂੰ ਯਾਦ ਹੋਣਾ, ਕਵਿਤਾ ਸੀ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ।
ਹਾਂਜੀ, ਇਹ ਦੇਸ਼ ਵੰਡ ਵੇਲੇ ਜੋ ਲੱਖਾਂ ਧੀਆਂ ਨੇ ਸੰਤਾਪ ਝੱਲਿਆ, ਉਸੇ ਦੀ ਬਾਤ ਪਾਉਂਦੀ ਹੈ ਇਹ ਕਵਿਤਾ।
ਇਸ ਕਵਿਤਾ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਨੇ ਸਾਂਝੇ ਪੰਜਾਬ ਦੀਆਂ ਧੀਆਂ ਦੇ ਦੁੱਖ ਦਰਦ ਦੀ ਬਾਤ ਪਾਈ ਹੈ, ਜੋ ਉਹਨਾਂ ਨੇ ਦੇਸ਼ ਵੰਡ ਵੇਲੇ ਹੰਢਾਇਆ।
ਕੁਲਵਿੰਦਰ ਸਿੰਘ ਹੋਰੀਂ ਲਿਖਦੇ ਨੇ ਕਿ ਜਦੋਂ ਸਟੇਜ ਤੇ ਰਾਜਨੀਤਿਕ ਤੇ ਉੱਚ ਅਹੁਦਿਆਂ ਵਾਲੀਆਂ ਸ਼ਖਸੀਅਤਾਂ ਸੁਸ਼ੋਭਿਤ ਹੋਣ ਤਾਂ ਸਾਹਿਤ ਜਾਂ ਭਾਸ਼ਾ ਦੀ ਚਰਚਾ ਨਾਲੋਂ ਵੱਧ ਅਜਿਹੇ ਲੋਕਾਂ ਦੀ ਪ੍ਰਸ਼ੰਸਾ ਵੱਧ ਹੋਵੇਗੀ ਜੋ ਕੱਲ੍ਹ ਨੂੰ ਕਿਸੇ ਨਾ ਕਿਸੇ ਕੰਮ ਆ ਸਕਦੇ ਹੋਣ। ਅਜਿਹਾ ਵਰਤਾਰਾ ਅਕਸਰ ਅਜਿਹੇ ਸਮਾਗਮਾਂ ਵਿੱਚ ਵੇਖਣ ਨੂੰ ਮਿਲਦਾ ਹੈ।
ਹਾਂਜੀ, ਸਾਹਿਤਕਾਰ ਨੇ ਕਿਸੇ ਨੂੰ ਕੀ ਦੇਣਾ ਹੈ? ਅਸਲ ਤਾਂ ਇਹ ਹੈ ਕਿ ਜਦੋਂ ਕਾਰੋਬਾਰੀ ਕਿਸਮ ਦੇ ਬੰਦੇ ਇਹੋ ਜਿਹਾ ਕੋਈ ਸਮਾਗਮ ਵਿਉਂਤਦੇ ਨੇ ਤਾਂ ਉਹਦੇ ਵਿੱਚ ਉਹਨਾਂ ਦੀ ਮਨਸ਼ਾ ਇਹ ਹੁੰਦੀ ਹੈ ਕਿ ਇੱਥੇ ਹਾਜ਼ਰ ਲੋਕਾਂ ਕੋਲੋਂ ਵੱਧ ਤੋਂ ਵੱਧ ਕੀ ਕੰਮ ਲਏ ਜਾ ਸਕਦੇ ਨੇ। ਉਹਦੇ ਵਿੱਚ ਕਿਸੇ ਸਾਹਿਤਕਾਰ ਦੀ ਜਿਹੜੀ ਹੈ ਪੁੱਛ ਪਰਤੀਤ ਤਾਂ ਕਿਸੇ ਨੇ ਕੀ ਕਰਨੀ ਹੈ?
ਗੱਲ ਦਰਅਸਲ ਇਹ ਹੈ ਕਿ ਜਿਹਦੀ ਕੋਠੀ ਦਾਣੇ, ਉਹਦੇ ਕਮਲੇ ਵੀ ਸਿਆਣੇ। ਜੇ ਅਜਿਹਾ ਨਾ ਹੁੰਦਾ ਨਾ, ਤਾਂ ਪੰਜਾਬੀ ਦੇ ਕੁਝ ਵੱਡੇ ਸਾਹਿਤਕਾਰ ਨਾ ਤਾਂ ਜ਼ਿੰਦਗੀ ਬਹੁਤ ਤੰਗਦਸਤੀ 'ਚ ਜਿਉਂਦੇ ਤੇ ਨਾ ਹੀ ਬਦਹਾਲੀ 'ਚ ਜਹਾਨੋਂ ਜਾਂਦੇ।
ਪੰਜਾਬੀ ਦੀ ਵੱਡੀ ਲੇਖਕਾ ਨੂੰ ਅਣਗੌਲਿਆ ਕਰਨ ਵਾਲੀ ਗੱਲ ਤੇ ਆਪਾਂ ਕਰ ਲਈ ਹੈ। ਇਸ ਤੋਂ ਬਾਅਦ ਜਿਹੜੀ ਅਗਲੀ ਚਿੱਠੀ ਹੈ, ਉਹ ਵੀ ਗੰਭੀਰ ਮਸਲੇ ਬਾਰੇ ਹੈ। ਇਹ ਨਸ਼ਿਆਂ ਦੇ ਮਸਲੇ ਬਾਰੇ ਹੈ ਔਰ ਇਹ ਰਚਨਾ ਜਿਹੜੀ ਛਪੀ ਸੀ ਸਾਡੀ ਨਸ਼ਿਆਂ ਦੇ ਮਸਲੇ ਤੇ ਚਪੇੜ ਬਾਰੇ, ਬਹੁਤ ਸਾਰੇ ਪਾਠਕਾਂ ਦੇ ਪ੍ਰਤੀਕਰਮ ਆਏ ਨੇ।
ਹਾਂਜੀ, ਮੋਹਨ ਸ਼ਰਮਾ ਦੀ ਰਚਨਾ ਸੀ ਇਹ ਤੇ ਇਸ ਬਾਰੇ ਪਟਿਆਲਾ ਤੋਂ ਬਿਕਰਮਜੀਤ ਸਿੰਘ, ਹੁਸ਼ਿਆਰਪੁਰ ਤੋਂ ਪ੍ਰਿੰਸੀਪਲ ਫਕੀਰ ਸਿੰਘ ਦਸੂਹਾ, ਸੰਗਰੂਰ ਤੋਂ ਐਸ ਐਸ ਰਮਲਾ, ਪਟਿਆਲਾ ਤੋਂ ਡਾਕਟਰ ਤਰਲੋਚਨ ਕੌਰ ਅਤੇ ਰੂਪਨਗਰ ਤੋਂ ਬੂਟਾ ਸਿੰਘ ਚਿਤਾਮਲਾ ਦੇ ਖ਼ਤ ਆਏ ਨੇ। ਉਹਨਾਂ ਨੇ ਇਸ ਰਚਨਾ ਦੀ ਸ਼ਲਾਘਾ ਕੀਤੀ ਹੈ ਤੇ ਉਹ ਕਹਿੰਦੇ ਨੇ ਕਿ ਮੋਹਨ ਸ਼ਰਮਾ ਦੀ ਇਹ ਰਚਨਾ ਚਪੇੜ ਬਹੁਤ ਵੱਡਾ ਸੁਨੇਹਾ ਦੇ ਗਈ।
ਅਸਲ ਦੇ ਵਿੱਚ ਇਹ ਰਚਨਾ ਸਾਡੇ ਸਮਾਜ ਦੇ ਵਿੱਚ ਫੈਲੇ ਜਿਹੜੇ ਨਸ਼ਿਆਂ ਦਾ ਵਰਤਾਰਾ ਹੈ, ਉਹਦੇ ਬਾਰੇ ਹੈ।
ਜੀ।
ਵੱਖ-ਵੱਖ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹ ਇਸ ਵਾਅਦੇ ਤੇ ਸੱਤਾ 'ਚ ਆਈਆਂ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੀ ਅਲਾਮਤ ਨੂੰ ਜਿਹੜਾ ਬਿਲਕੁਲ ਖਤਮ ਕੀਤਾ ਜਾਏਗਾ। ਪਰ ਹਕੀਕੀ ਰੂਪ ਵਿੱਚ ਇਦਾਂ ਹੋਇਆ ਨਹੀਂ।
ਹਾਂਜੀ।
ਸੂਬਾ ਸਰਕਾਰ ਵੱਲੋਂ ਹੁਣ ਸ਼ੁਰੂ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ, ਇਹਦੇ 'ਚ ਕਿਹਾ ਗਿਆ ਸੀ ਜੀ ਕਿ 31 ਮਈ ਤੱਕ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਸਫਾਇਆ ਕਰ ਦਿੱਤਾ ਜਾਏਗਾ। ਇਦਾਂ ਹੋਇਆ ਨਹੀਂ।
ਹਾਂਜੀ, ਸਾਡੇ ਪਾਠਕ ਕਹਿੰਦੇ ਨੇ ਕਿ ਸਿਰਫ ਨਸ਼ਾ ਕਰਨ ਵਾਲੇ ਜਾਂ ਵੇਚਣ ਵਾਲੇ ਇਸ ਲਈ ਜ਼ਿੰਮੇਵਾਰ ਨਹੀਂ।
ਇਹਦੇ ਲਈ ਰਵਨੀਤ, ਸਮੁੱਚਾ ਭ੍ਰਿਸ਼ਟ ਤੰਤਰ ਜ਼ਿੰਮੇਵਾਰ ਹੈ।
ਹਾਂਜੀ, ਬਿਲਕੁਲ ਇਹੀ ਸਾਡੇ ਪਾਠਕਾਂ ਦੇ ਵਿਚਾਰ ਨੇ। ਤੇ ਇਸ ਰਚਨਾ ਦੇ ਵਿੱਚ ਲਿਖਿਆ ਕਿ ਛਾਪਾ ਮਾਰਨ ਵਾਲੀ ਜਿਹੜੀ ਟੀਮ ਹੈ, ਇੱਕ ਔਰਤ ਤਸਕਰ ਦੇ ਘਰ ਛਾਪਾ ਮਾਰਨ ਗਈ ਤੇ ਟੀਮ ਦੇ ਮੁਖੀ ਨੇ ਉਸ ਨੂੰ ਕਿਹਾ ਕਿ ਤੈਨੂੰ ਕਿੰਨੀ ਵਾਰ ਚੇਤਾਵਨੀ ਦੇ ਕੇ ਛੱਡਿਆ ਤੇ ਤੂੰ ਇਹ ਕੰਮ ਕਰਨੋਂ ਬਾਜ਼ ਨਹੀਂ ਆਉਂਦੀ।
ਰਵਨੀਤ, ਉਹ ਜਿਹੜੀ ਟੀਮ ਗਈ ਸੀ ਉਹਦੇ ਵਿੱਚ ਜਿਹੜੀਆਂ ਦੋ ਮਹਿਲਾ ਮੁਲਾਜ਼ਮ ਵੀ ਸੀ। ਜਦੋਂ ਉਹਨਾਂ ਨੇ ਕਿਹਾ ਕਿ ਵੀ ਤੂੰ ਬਈ ਇਹ ਕੰਮ ਛੱਡ ਦੇ, ਹੈ ਨਾ, ਟੀਮ ਦੇ ਮੁਖੀ ਨੇ, ਤੇ ਜਿਹੜੀ ਮਹਿਲਾ ਸਮਗਲਰ ਸੀ ਉਹ ਕਹਿੰਦੀ ਵੀ ਮੈਂ ਤੇ ਛੱਡ ਦਊਂਗੀ, ਪਰ ਉਹਨੇ ਉਹ ਜਿਹੜੀਆਂ ਨਾਲ ਦੋ ਉਹਦੀਆਂ ਨਾਲ ਆਈਆਂ ਸੀ ਮੁਲਾਜ਼ਮ, ਉਹਦੇ ਇੱਕ ਵੱਲ ਇਸ਼ਾਰਾ ਕਰਕੇ ਕਿਹਾ, ਕਹਿੰਦੀ ਕਿ ਇਹ ਮੇਰੇ ਕੋਲੋਂ ਹਰ ਮਹੀਨੇ 7000 ਰੁਪਏ ਲੈ ਕੇ ਜਾਂਦੀ ਹੈ।
ਉਹਨੇ ਇਹ ਵੀ ਦੱਸਿਆ ਕਿ ਉਹ ਮੇਰੇ ਕੋਲੋਂ ਹੀ ਨਹੀਂ, 15-20 ਹੋਰ ਥਾਵਾਂ ਤੋਂ ਹਰ ਮਹੀਨੇ ਵਸੂਲੀ ਕਰਦੀ ਹੈ।
ਅੱਛਾ, ਫਿਰ ਉਹਨੇ ਕਿਹਾ, ਪਿੰਡ ਵਾਲੇ ਲੋਕ ਵੀ ਆਲੇ ਦੁਆਲੇ ਇਕੱਠੇ ਹੋ ਗਏ, ਹੈ ਨਾ। ਉਹਨੇ ਦੱਸਿਆ, ਕਹਿੰਦੀ ਕਿ ਵੀ ਮੈਂ ਚਾਹੁੰਦੀ ਆ ਕਿ ਮੈਂ ਨਸ਼ੇ ਦਾ ਕਾਰੋਬਾਰ ਜਿਹੜਾ ਛੱਡ ਦਿਆਂ, ਪਰ ਕਹਿੰਦੀ ਫਿਰ ਇਹ ਹਟਦੀ ਨਹੀਂ, ਮੇਰੇ ਕੋਲ ਆ ਕੇ ਮਹੀਨਾ ਅੜੀ ਕਰਕੇ ਲੈ ਕੇ ਜਾਂਦੀ ਹੈ। ਕਹਿੰਦੀ ਮੇਰੇ ਕੋਲ ਇਸ ਕੰਮ ਤੋਂ ਬਿਨਾਂ ਹੋਰ ਕੋਈ ਚਾਰਾ ਹੀ ਨਹੀਂ, ਮੈਨੂੰ ਇਹ ਨਸ਼ੇ ਦਾ ਜਿਹੜਾ ਧੰਦਾ ਫਿਰ ਮਜਬੂਰਨ ਕਰਨਾ ਪੈਂਦਾ। ਤੇ ਪਿੰਡ ਵਾਲਿਆਂ ਨੇ ਵੀ ਇਸ ਗੱਲ ਦੀ ਹਾਮੀ ਭਰੀ ਕਿ ਇਹ ਔਰਤ ਅਸੀਂ ਅਕਸਰ ਇੱਥੇ ਆਉਂਦੀ ਦੇਖੀ ਹੈ। ਕਹਾਣੀ ਤਾਂ ਜਿਹੜੀ ਉਹਨਾਂ ਨੇ ਦੱਸੀ ਆ ਉਹਦੇ ਵਿੱਚ ਅਸਲ ਉਂਗਲ ਧਰਦੀ ਹੈ ਕਿ ਕਾਰਨ ਕਿੱਥੇ ਹੈ। ਜੇ ਤਸਕਰ ਕੋਈ ਇਹੋ ਜਿਹਾ ਕੰਮ ਛੱਡਣਾ ਵੀ ਚਾਹੁੰਦੇ ਨੇ ਤਾਂ ਉਹ ਇਹੋ ਜਿਹੇ ਮੱਕੜ ਜਾਲ 'ਚ ਫਸ ਜਾਂਦੇ ਆ ਜਿਸ 'ਚ ਇੱਕ ਵਾਰੀ ਫਸ ਕੇ ਉਹਨਾਂ ਦੇ ਲਈ ਇਸ ਤੰਤਰ 'ਚੋਂ ਨਿਕਲਣਾ ਔਖਾ ਹੋ ਜਾਂਦਾ।
ਹਾਂਜੀ, ਸਾਡੇ ਪਾਠਕਾਂ ਨੂੰ ਵੀ ਇਹ ਗੱਲ ਬਿਲਕੁਲ ਸੱਚ ਲੱਗਦੀ ਹੈ ਕਿ ਨਸ਼ਾ ਵੇਚਣ ਦਾ ਜਾਂ ਹੋਰ ਕੋਈ ਵੀ ਗੈਰ ਕਾਨੂੰਨੀ ਕੰਮ ਭ੍ਰਿਸ਼ਟ ਤੰਤਰ ਦੀ ਮਦਦ ਤੋਂ ਬਿਨਾਂ ਨਹੀਂ ਹੋ ਸਕਦਾ।
ਮਦਦ ਤੋਂ ਬਿਨਾਂ ਨਹੀਂ ਹੋ
ਤੇ ਜੇ ਕੋਈ ਤਸਕਰ ਇਹ ਕੰਮ ਛੱਡਣਾ ਵੀ ਚਾਹਣ ਤਾਂ ਵੀ ਭ੍ਰਿਸ਼ਟ ਤੰਤਰ ਉਹਨਾਂ ਨੂੰ ਕਿਸੇ ਮਾਮਲੇ ਵਿੱਚ ਫਸਾਉਣ ਦੀ ਧਮਕੀ ਦੇ ਕੇ ਆਪਣੀਆਂ ਜੇਬਾਂ ਗਰਮ ਕਰਨ ਲਈ ਅਜਿਹੇ ਕੰਮ ਤੋਂ ਨਹੀਂ ਰੋਕਦਾ।
ਮੇਰਾ ਖਿਆਲ ਹੈ ਕਿ ਲੋਕਾਂ ਨੂੰ ਜਾਗਰੂਕ ਹੋ ਕੇ ਜਦ ਵੀ ਇਹੋ ਜਿਹੀਆਂ ਗੱਲਾਂ ਧਿਆਨ 'ਚ ਆਉਣ ਤਾਂ ਸਰਕਾਰ ਤੱਕ ਪਹੁੰਚਾਉਣੀਆਂ ਬਣਦੀਆਂ ਨੇ। ਤੇ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਅੱਖ ਕੰਨ ਖੁੱਲੇ ਰੱਖੇ। ਇਹ ਨਾ ਹੋਵੇ ਜਿੱਥੇ ਕਿਤੇ ਕਈ ਜਗ੍ਹਾ ਇਹੋ ਜਿਹਾ ਕਿ ਨਸ਼ਾ ਤਸਕਰ ਹੈ, ਉਹ ਰਿਪੋਰਟ ਨਹੀਂ ਹੋਣ ਦਿੰਦੇ। ਉਹਨਾਂ ਨੇ ਬੰਦਿਆਂ ਦੇ ਕਤਲ ਕੀਤੇ ਨੇ ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਮੁਹਿੰਮ ਵਿੱਢੀ ਸੀ ਨਾ, ਉਹਨਾਂ ਦੇ ਕਤਲ ਤੱਕ ਕਰਵਾ ਦਿੱਤੇ ਨੇ।
ਹਾਂਜੀ, ਪਿਛਲੇ ਦਿਨੀ ਕਈ ਖਬਰਾਂ ਆਈਆਂ ਨੇ ਇਸ ਤਰ੍ਹਾਂ ਦੀਆਂ।
ਬਿਲਕੁਲ, ਸਾਡੀ ਹੈ ਕਿ ਸਰਕਾਰ ਵੀ ਇਸ ਗੱਲ ਵੱਲ ਧਿਆਨ ਦੇਵੇ।
ਅਗਲਾ ਖੱਤ ਪਟਿਆਲਾ ਤੋਂ ਕਮਲੇਸ਼ ਉੱਪਲ ਹੋਰਾਂ ਦਾ ਹੈ।
ਜੀ।
ਉਹਨਾਂ ਨੇ ਸਤਰੰਗ ਅੰਕ ਵਿੱਚ ਰਾਣਾ ਜੰਗ ਬਹਾਦਰ ਬਾਰੇ ਸੁਖਪਾਲ ਸਿੰਘ ਬਰਨ ਦਾ ਲੇਖ ਦਮਦਾਰ ਅਦਾਕਾਰੀ ਦਾ ਮਾਲਕ ਰਾਣਾ ਜੰਗ ਬਹਾਦਰ ਪੜ੍ਹ ਕੇ ਆਪਣਾ ਪ੍ਰਤੀਕਰਮ ਦਿੱਤਾ ਹੈ।
ਹਾਂਜੀ।
ਉਹਨਾਂ ਨੇ ਦੱਸਿਆ ਕਿ ਰਾਣਾ ਦੇ ਅਦਾਕਾਰੀ ਜੀਵਨ ਦੀ ਸ਼ੁਰੂਆਤ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੋਈ।
ਰਵਨੀਤ, ਡਾਕਟਰ ਜਿਹੜੇ ਕਮਲੇਸ਼ ਉੱਪਲ ਨੇ, ਇਹ ਪੰਜਾਬੀ ਯੂਨੀਵਰਸਿਟੀ ਦੇ ਥੀਏਟਰ ਵਿਭਾਗ ਦੇ ਵਿੱਚ ਪੜ੍ਹਾਉਂਦੇ ਰਹੇ ਨੇ ਤੇ ਇਹ ਉਸ ਵਿਭਾਗ ਦੇ ਮੁਖੀ ਵੀ ਰਹੇ ਨੇ।
ਜੀ।
ਤੇ ਉਹਨਾਂ ਦਾ ਜਿਹੜਾ ਹੈ ਨਾ ਰਚਨਾ ਬਾਰੇ ਉਹਨਾਂ ਦਾ ਗਿਲਾ ਇਹ ਹੈ ਕਿ ਇਹਦੇ ਵਿੱਚ ਰਾਣਾ ਜੰਗ ਬਹਾਦਰ ਦਾ ਪੰਜਾਬੀ ਯੂਨੀਵਰਸਿਟੀ ਨਾਲ ਜੋ ਨਾਤਾ ਰਿਹਾ ਹੈ, ਥੀਏਟਰ ਵਿਭਾਗ ਨਾਲ ਜੋ ਨਾਤਾ ਰਿਹਾ ਹੈ, ਉਸ ਦਾ ਇਹਦੇ 'ਚ ਕਿਤੇ ਜ਼ਿਕਰ ਨਹੀਂ ਹੈ।
ਉਹ ਲਿਖਦੇ ਨੇ ਕਿ ਪੰਜਾਬੀ ਯੂਨੀਵਰਸਿਟੀ ਦੇ ਥੀਏਟਰ ਵਿਭਾਗ ਨੂੰ ਲੜੀਵਾਰ ਮਹਾਂਭਾਰਤ ਵਿੱਚ ਜਰਾਸੰਧ ਦਾ ਬਹੁਤ ਔਖਾ ਕਿਰਦਾਰ ਨਿਭਾਉਣ ਵਾਲੇ ਜੰਗ ਬਹਾਦਰ ਤੇ ਬੜਾ ਮਾਣ ਹੈ। ਤੁਹਾਨੂੰ ਯਾਦ ਹੋਣਾ ਕਿ ਮਹਾਂਭਾਰਤ ਲੜੀਵਾਰ ਲੋਕ ਕਿੰਨੇ ਚਾਅ ਤੇ ਸ਼ਰਧਾ ਨਾਲ ਦੇਖਦੇ ਸੀ, ਚੱਪਲਾਂ ਉਤਾਰ ਕੇ, ਸਿਰ ਢੱਕ ਕੇ, ਚੁੱਪਚਾਪ ਟੀਵੀ ਸੈੱਟਾਂ ਦੇ ਮੂਹਰੇ ਬੈਠ ਜਾਂਦੇ ਸੀ।
ਸ਼ਰਧਾ ਵਾਲੀ ਗੱਲ ਤਾਂ ਬਿਲਕੁਲ ਠੀਕ ਹੈ। ਉਸ ਵੇਲੇ ਤਾਂ ਇਸ ਲੜੀਵਾਰ ਦੇ ਸਮੇਂ ਮੁਤਾਬਕ ਬਰਾਤਾਂ ਦਾ ਸਮਾਂ ਤੈਅ ਕੀਤਾ ਜਾਂਦਾ ਸੀਗਾ। ਬਹੁਤ ਵਾਰੀ ਇਹ ਵੀ ਹੁੰਦਾ ਸੀ, ਜੇ ਬਰਾਤ ਪਹਿਲੇ ਪਹੁੰਚ ਜਾਂਦੀ ਸੀ ਤਾਂ ਉੱਥੇ ਸਕਰੀਨ ਲਾ ਕੇ ਜਿਹੜਾ ਮਹਾਭਾਰਤ ਉਹਨਾਂ ਨੂੰ ਦਿਖਾਇਆ ਜਾਂਦਾ ਸੀਗਾ ਤੇ ਗਲੀਆਂ ਸੁੰਨੀਆਂ ਹੁੰਦੀਆਂ ਸੀਗੀਆਂ।
ਜਿਵੇਂ ਕਰਫਿਊ ਲੱਗਿਆ ਹੋਵੇ।
ਬਿਲਕੁਲ ਬਿਲਕੁਲ, ਅਸੀਂ ਉਹ ਵੇਲਾ ਦੇਖਿਆ, ਮਹਾਭਾਰਤ ਔਰ ਰਮਾਇਣ ਵੇਲੇ ਇਹੀ ਹਾਲ ਹੁੰਦਾ ਸੀ ਕਿ ਬਾਹਰ ਤੁਹਾਨੂੰ ਕੋਈ ਟਾਵਾਂ ਟੱਲਾ ਬੰਦਾ ਹੀ ਤੁਰਦਾ ਸੜਕ ਤੇ ਨਜ਼ਰ ਪੈਂਦਾ ਸੀ। ਸਾਰੇ ਲੋਕ ਇਹ ਸ਼ਰਧਾ ਦੇ ਨਾਲ ਦੋਵੇਂ ਸੀਰੀਅਲ ਦੇਖਦੇ ਸੀ।
ਹਾਂਜੀ, ਕਮਲੇਸ਼ ਉੱਪਲ ਹੋਰੀਂ ਇਹ ਵੀ ਲਿਖਦੇ ਨੇ ਕਿ ਬਹੁਤ ਸਾਲ ਪਹਿਲਾਂ 1974 ਵਿੱਚ ਰਾਣਾ ਜੰਗ ਬਹਾਦਰ ਨੇ ਨੋਰਾ ਰਿਚਰਡਸ ਦੀ ਅਸਟੇਟ ਵੁੱਡਲੈਂਡਜ਼ ਰਿਟਰੀਟ ਦੀ ਓਪਨ ਏਅਰ ਸਟੇਜ ਤੇ ਨੋਰਾ ਦਾ ਹੀ ਲਿਖਿਆ ਨਾਟਕ ਪੁੱਤਰ ਘਰ ਆਇਆ ਖੇਡਿਆ ਸੀ। ਫਿਰ ਯੂਨੀਵਰਸਿਟੀ ਦਾ ਵਿਦਿਆਰਥੀ ਹੁੰਦਿਆਂ ਬਹੁਤ ਸਾਰੀਆਂ ਵਿਭਾਗੀ ਪ੍ਰੋਡਕਸ਼ਨਾਂ ਵਿੱਚ ਹਿੱਸਾ ਲਿਆ। ਰਾਣਾ ਜੰਗ ਬਹਾਦਰ 40 ਵਰ੍ਹਿਆਂ ਤੋਂ ਇਸ ਖੇਤਰ ਵਿੱਚ ਸਰਗਰਮ ਹੈ। ਉਸਨੇ ਰੰਗਮੰਚ ਦੇ ਨਾਲ-ਨਾਲ ਪੰਜਾਬੀ ਤੇ ਹਿੰਦੀ ਫਿਲਮਾਂ ਵਿੱਚ ਆਪਣੀ ਅਲੱਗ ਪਛਾਣ ਬਣਾਈ ਹੈ।
ਅਸਲ 'ਚ ਡਾਕਟਰ ਕਮਲੇਸ਼ ਉੱਪਲ ਨੂੰ ਜਿੱਦਾਂ ਉਹਨਾਂ ਨੇ ਲਿਖਿਆ ਨਾ ਕਿ ਵੀ ਸਾਨੂੰ ਬਹੁਤ ਮਾਣ ਹੈ, ਕੋਈ ਵੀ ਅਦਾਰਾ, ਕੋਈ ਵੀ ਵਿਭਾਗ ਜਿਸ ਨਾਲ ਉਹ ਬੰਦਾ ਜੁੜਿਆ ਹੁੰਦਾ, ਉਸ ਨੂੰ ਉਹਦੇ ਤੇ ਬਹੁਤ ਮਾਣ ਮਹਿਸੂਸ ਹੁੰਦਾ। ਉਹਨਾਂ ਨੂੰ ਲੱਗਦਾ ਕਿ ਇਸ ਵਿਭਾਗ ਦਾ ਜ਼ਿਕਰ ਹੀ ਨਹੀਂ ਕੀਤਾ ਗਿਆ।
ਜੀ।
ਉਹ ਮਾਣ ਵਜੋਂ ਹੀ, ਕਿਉਂਕਿ ਇਹ ਉਹਨਾਂ ਦੇ ਵਿਭਾਗ ਦੇ ਵਿਦਿਆਰਥੀ ਰਹੇ ਨੇ ਰਾਣਾ ਜੰਗ ਬਹਾਦਰ, ਇਸ ਕਰਕੇ ਉਹਨਾਂ ਨੇ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਡਾਕਟਰ ਕਮਲੇਸ਼ ਉੱਪਲ, ਤੁਸੀਂ ਸਾਨੂੰ ਇਹ ਜਾਣਕਾਰੀ ਦਿੱਤੀ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਹਾਂਜੀ, ਹੁਣ ਸਾਨੂੰ ਆਪਣੇ ਉਹਨਾਂ ਦਰਸ਼ਕਾਂ ਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਸਾਡਾ ਪ੍ਰੋਗਰਾਮ ਲਾਈਕ ਕੀਤਾ।
ਹਾਂਜੀ ਬਿਲਕੁਲ ਰਵਨੀਤ, ਮੈਂ ਸਾਰਿਆਂ ਦੇ ਨਾਲੋਂ ਨਾਂ ਸਾਂਝੇ ਕਰਦੀ ਹਾਂ ਜੀ। ਦੇਖੋ, ਸਾਰੇ ਨਾਂ ਲੈਣੇ ਤਾਂ ਬਹੁਤ ਮੁਸ਼ਕਿਲ ਨੇ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਨਾਂ ਲਈਏ। ਇਹ ਨਾਂ ਨੇ ਜੀ ਜਸਕਰਨ ਸਿੱਧੂ, ਰੋਹਿਤ ਭਾਨ, ਆਸ਼ੂਤੋਸ਼ ਕੁਮਾਰ, ਭੁਪਿੰਦਰ ਮਲਿਕ, ਅਨਿਲ ਗੁਪਤਾ, ਰਾਜਨ ਕੁਮਾਰ, ਪ੍ਰਵੀਨ ਕੁਮਾਰ, ਰਾਜੇਸ਼ ਸ਼ਰਮਾ, ਸੁਰਿੰਦਰ ਚੌਹਾਨ, ਮੋਹਿਤ ਖੰਨਾ, ਅਮਨਦੀਪ ਸਿੰਘ ਰੱਤੂ, ਸੁਮਿਤ ਕੁਮਾਰ, ਗਗਨਦੀਪ ਕੌਰ, ਲਵਲੀਨ ਕੌਰ, ਇਕਬਾਲ ਸਿੰਘ ਸ਼ਾਂਤ, ਗੁਰਸੇਵਕ ਗਿੱਲ, ਗੁਰਦੇਵ ਸਿੰਘ ਸਿੱਧੂ, ਦਲਵਿੰਦਰ ਗੁਰਨਾ, ਜਗਪਾਲ ਸਿੰਘ, ਵੀਨਾ ਭਾਟੀਆ, ਪਰਮਿੰਦਰ ਕੌਰ ਕਲੇਰ, ਨਵਜੋਤ, ਮਨਮੋਹਨ ਸਿੰਘ, ਦਲਵੀਰ ਕੌਰ, ਦਵੂ ਰਾਠੀ, ਅਮਰਜੀਤ ਸਿੰਘ ਰਾਇਤ, MS Unnikrishnan, Charan Gill, Inder Kumar, Akanksha Saxena, Goldy Khangura, Amrik Singh Dayal, Anupal Kaur, doctor Kanwarjit Sekhon, Rajpal Parihar, Naveen Sharma, Dharminder Khantwal, Kewal Sara, Rajiv Lazarus, Gurpreet Tapa, Mohan Lal Ghai, Jammy Jathol, Pratap Paras, Parshottam Lal Mehta.
ਅਗਲੀ ਚਿੱਠੀ ਰਾਜਪੁਰਾ ਤੋਂ ਯਸ਼ਪਾਲ ਮਾਨਵੀ ਦੀ ਹੈ।
ਜੀ।
ਉਹਨਾਂ ਨੇ ਇੱਕ ਖਬਰ ਬਾਰੇ ਆਪਣਾ ਪ੍ਰਤੀਕਰਮ ਦਿੱਤਾ ਹੈ ਕਿ ਬਿਜਲੀ ਭੱਠੀ ਨਾਲ ਮੁਰਦੇ ਦੇ ਸੰਸਕਾਰ ਨੂੰ ਤਰਜੀਹ ਨਹੀਂ ਦੇ ਰਹੇ ਲੋਕ।
ਇਹ ਬੜਾ ਵੈਸੇ ਗੰਭੀਰ ਮੁੱਦਾ ਹੈ।
ਹਾਂਜੀ, ਉਹ ਲਿਖਦੇ ਨੇ ਕਿ ਰੁੱਖਾਂ ਅਤੇ ਵਾਤਾਵਰਨ ਦੀ ਸੰਭਾਲ ਲਈ ਸਾਨੂੰ ਅਜਿਹੇ ਕਦਮ ਆਪਣੀ ਸੋਚ ਦਾ ਹਿੱਸਾ ਬਣਾਉਣੇ ਚਾਹੀਦੇ ਨੇ, ਕਿਉਂਕਿ ਅਗਲੀਆਂ ਪੀੜ੍ਹੀਆਂ ਲਈ ਇਹ ਸਹੀ ਰਹੇਗਾ।
ਅਸਲ ਵਿੱਚ ਮਾਨਵੀ ਹੋਰੀ ਇਹ ਕਹਿਣਾ ਚਾਹੁੰਦੇ ਨੇ ਕਿ ਜਦੋਂ ਅਸੀਂ ਮੁਰਦੇ ਦਾ ਸੰਸਕਾਰ ਕਰਦੇ ਹਾਂ, ਉਹਦੇ ਵਿੱਚ ਅਸੀਂ ਕਈ ਮਣ ਲੱਕੜਾਂ ਦਾ ਇਸਤੇਮਾਲ ਕਰਦੇ ਹਾਂ। ਜਦੋਂ ਅਸੀਂ ਚਿਖਾ ਨੂੰ ਅਗਨੀ ਦਿੰਦੇ ਹਾਂ ਤਾਂ ਧੂੰਆਂ ਹੁੰਦਾ ਇਹਦੇ ਨਾਲ ਵਾਤਾਵਰਣ ਜਿਹੜਾ ਹੈ ਉਹ ਗੰਧਲਾ ਹੁੰਦਾ ਹੈ ਨਾ।
ਜੀ।
ਤੇ ਉਹ ਸੀ ਕਿ ਲੱਕੜ ਨੂੰ ਬਚਾਉਣ ਦੇ ਲਈ ਤੇ ਵਾਤਾਵਰਣ ਨੂੰ ਬਚਾਉਣ ਦੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਇਸ ਗੱਲ ਨੂੰ ਆਪਣੀ ਸੋਚ ਦਾ ਹਿੱਸਾ ਬਣਾਈਏ ਕਿ ਅਸੀਂ ਲਈ ਭੱਠੀ ਦੇ 'ਚ ਮੁਰਦੇ ਦਾ ਸੰਸਕਾਰ ਕਰੀਏ।
ਮਾਨਵੀ ਹੋਰੀ ਇਹ ਵੀ ਕਹਿੰਦੇ ਨੇ ਕਿ ਡਾਕਟਰੀ ਪੜ੍ਹਾਈ ਲਈ ਮੁਰਦਾ ਸਰੀਰਾਂ ਦਾ ਅਧਿਐਨ ਲਾਹੇਵੰਦ ਹੈ, ਪਰ ਹਸਪਤਾਲਾਂ ਵਿੱਚ ਮੁਰਦਾ ਦੇਹਾਂ ਦੀ ਕਮੀ ਰੜਕਦੀ ਰਹਿੰਦੀ ਹੈ।
ਅਸਲ 'ਚ ਤਾਂ ਇੱਥੇ ਫਿਰ ਉਹੀ ਸੰਸਕਾਰਾਂ ਵਾਲੀ ਆਪਣੀ ਗੱਲ ਆ ਜਾਂਦੀ ਹੈ ਨਾ। ਅਸੀਂ ਕਹਿੰਦੇ ਹਾਂ ਕਿ ਜਿਸ ਵੇਲੇ ਆਪਾਂ ਆਪਣੇ ਕਿਸੇ ਵੀ ਮਿੱਤਰ ਪਿਆਰੇ ਦਾ ਜਦੋਂ ਸੰਸਕਾਰ ਕਰਨਾ ਤੇ ਉਹਦਾ ਜਿਹੜਾ ਕੋਈ ਅੰਗ ਭੰਗ ਨਾ ਹੋਵੇ, ਹੈ ਨਾ, ਮਿੱਟੀ ਨਾ ਰੋਲੀਏ।
ਮਿੱਟੀ ਨਾ ਰੋਲੀਏ ਉਸਦੀ।
ਜਿਹੜਾ ਮਿੱਟੀ ਨਾ ਰੋਲਣ ਵਾਲੀ ਗੱਲ ਹੈ ਨਾ, ਇਹੀ ਕਾਰਨ ਹੈ ਕਈ ਵਾਰੀ ਪੋਸਟਮਾਰਟਮ ਤੋਂ ਵੀ ਕਈ ਲੋਕ ਕਹਿੰਦੇ ਨੇ ਨਾ ਕਿ ਮੁਰਦੇ ਦਾ ਬਾਰ-ਬਾਰ ਬੇਨਤੀਆਂ ਕਰਦੇ ਕਿ ਪੋਸਟਮਾਰਟਮ ਨਾ ਕਰੋ ਜੀ, ਸਾਨੂੰ ਪੂਰਾ ਸਰੀਰ ਦੇ ਦਿਓ।
ਹਾਂਜੀ, ਹਾਲਾਂਕਿ ਕਈ ਕੇਸਾਂ 'ਚ ਪੋਸਟਮਾਰਟਮ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ,
ਪਰ ਜ਼ਿਆਦਾ ਇਹੀ ਖਿਆਲ ਹੁੰਦਾ ਨਾ ਕਿ ਇਹਦੇ ਜਿਹੜੇ ਹੈ ਉਹ ਕਹਿੰਦੇ ਨੇ ਜੀ ਚੀਰ ਫਾੜ ਨਾ ਕੀਤੀ ਜਾਵੇ।
ਹਾਂਜੀ।
ਤੇ ਜਿਹੜੀ ਦੂਸਰੀ ਗੱਲ ਹੈ ਕਿ ਅੰਗਦਾਨ ਕਰਨ ਤੋਂ ਵੀ ਇਸੇ ਕਰਕੇ ਗੁਰੇਜ਼ ਕਰਦੇ ਨੇ।
ਮੈਡੀਕਲ ਖੋਜ ਲਈ ਸਰੀਰ ਦਾਨ ਨਾ ਕਰਨ ਦਾ ਵੀ ਇਹੀ ਕਾਰਨ ਹੈ।
ਹਾਂ, ਵੱਡੀ ਸਾਨੂੰ ਇਸ ਬਾਰੇ ਸੋਚਣਾ ਚਾਹੀਦਾ ਖੁਦ ਕਿ ਮੈਡੀਕਲ ਖੋਜ ਦੇ ਲਈ ਸਾਨੂੰ ਮੁਰਦਾ ਦੇਹਾਂ ਦੀ ਲੋੜ ਹੁੰਦੀ ਹੈ ਅਤੇ ਜਿਹੜੇ ਗੰਭੀਰ ਰੂਪ 'ਚ ਕੋਈ ਬਿਮਾਰ ਮਰੀਜ਼ ਨੇ, ਉਹਨਾਂ ਨੂੰ ਤੁਸੀਂ ਕੋਈ ਆਪਣਾ ਅੰਗਦਾਨ ਕਰਕੇ ਨਵਾਂ ਜੀਵਨ ਦੇ ਸਕਦੇ ਹੋ।
ਹਾਂਜੀ, ਬਿਲਕੁਲ, ਉਹਨਾਂ ਦੀ ਜ਼ਿੰਦਗੀ ਜਿਉਣ ਜੋਗੀ ਹੋ ਜਾਂਦੀ ਹੈ।
ਉਹ ਤੇ ਗੱਲ ਹੋ ਗਈ ਨਾ ਕਿ ਤੁਸੀਂ ਮਰ ਕੇ ਵੀ ਕਿਸੇ ਨੂੰ ਜ਼ਿੰਦਗੀ ਦੇ ਜਾਂਦੇ ਹੋ।
ਹਾਂਜੀ, ਤੇ ਮਾਨਵੀ ਹੋਰੀ ਕਹਿੰਦੇ ਨੇ ਕਿ ਇਸ ਬਾਰੇ ਬਹੁਤ ਸਾਰੇ ਪ੍ਰਸ਼ਨ ਮਨ ਨੂੰ ਘੇਰ ਲੈਂਦੇ ਨੇ।
ਸਾਨੂੰ ਸਾਰਿਆਂ ਨੂੰ ਆਪਣੇ ਮਨ ਦੇ ਵਿੱਚ ਇਹਨਾਂ ਸਾਰੇ ਪ੍ਰਸ਼ਨਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਰਵਨੀਤ, ਤੁਹਾਨੂੰ ਯਾਦ ਹੋਣਾ ਹੈ ਕਿ ਪਿਛਲੇ ਪ੍ਰੋਗਰਾਮ 'ਚ ਅਸੀਂ ਜਿਹੜੇ ਕਾਨੂੰਨ ਨੇ, ਕੇਂਦਰੀ ਕਾਨੂੰਨ, ਉਹਨਾਂ ਦੇ ਪੰਜਾਬੀ ਅਨੁਵਾਦ ਦੇ ਮਸਲੇ ਬਾਰੇ ਗੱਲ ਕੀਤੀ ਸੀਗੀ।
ਹਾਂਜੀ।
ਹੈ ਨਾ? ਉਹਦੇ ਬਾਰੇ ਸਾਡੇ ਇੱਕ ਦਰਸ਼ਕ ਜਿਹੜੇ ਨੇ ਗੁਰਮੀਤ ਸਿੰਘ ਥੂਈ, ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਜੀ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣ ਦੇ ਲਈ ਸਾਡਾ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਜੀ ਕਿ ਸੁਪਰੀਮ ਕੋਰਟ ਦਾ ਇੱਕ ਫੈਸਲਾ ਹੈ, ਉਹਦੇ ਅਨੁਸਾਰ ਹੈ ਕਿ ਪੰਜਾਬੀ ਅਨੁਵਾਦ ਨਾ ਕੀਤੇ ਜਾਣਾ ਸੰਵਿਧਾਨ ਅਨੁਸਾਰ ਮਿਲੇ ਸਾਡੇ ਬੁਨਿਆਦੀ ਹੱਕਾਂ ਦੀ ਉਲੰਘਣਾ ਹੈ।
ਦਰਅਸਲ ਇਸ ਮਾਮਲੇ 'ਚ ਅਗਲੀ ਕਾਰਵਾਈ ਇਹ ਹੋਈ ਹੈ ਕਿ ਪੰਜਾਬ ਸਰਕਾਰ ਨੇ ਪੰਜਾਬੀ ਯੂਨੀਵਰਸਿਟੀ ਦੇ ਪੰਜਾਬੀ ਭਾਸ਼ਾ ਵਿਕਾਸ ਵਿਭਾਗ ਨੂੰ ਬੇਨਤੀ ਕੀਤੀ ਹੈ ਕਿ Building and Other Construction Workers Act ਦਾ ਅਨੁਵਾਦ ਕਰਵਾਇਆ ਜਾਵੇ।
ਮੇਰਾ ਖਿਆਲ ਹੈ ਪਿਛਲੀ ਵਾਰ ਜਦੋਂ ਅਸੀਂ ਮੁੱਦਾ ਚੁੱਕਿਆ ਸੀ, ਉਸ ਤੋਂ ਬਾਅਦ ਇਹ ਹੁਣ ਗੱਲ ਸਾਹਮਣੇ ਆਈ ਹੈ ਸਾਡੀ।
ਹਾਂਜੀ।
ਹੈ ਨਾ ਜੀ? ਇਹਨਾਂ ਨੇ ਜੀ ਜਦੋਂ ਸੂਚਨਾ ਕਮਿਸ਼ਨ ਦੀ ਸਖਤੀ ਮਗਰੋਂ ਜਿਹੜਾ ਹੈ ਜੀ ਕਿਰਤ ਕਮਿਸ਼ਨ ਨੇ ਪੰਜਾਬੀ ਯੂਨੀਵਰਸਿਟੀ ਨੂੰ ਦੁਬਾਰਾ ਬੇਨਤੀ ਕੀਤੀ ਹੈ ਕਿ ਉਹ ਇਸ ਜਿਹੜਾ ਹੈ ਕਾਨੂੰਨ ਦਾ ਪੰਜਾਬੀ 'ਚ ਅਨੁਵਾਦ ਕਰਵਾਏ। ਯੂਨੀਵਰਸਿਟੀ ਨੇ ਇਹ ਕਾਨੂੰਨ ਅਨੁਵਾਦ ਕਰਾਉਣ ਦੇ ਲਈ 24,500 ਰੁਪਏ ਦੀ ਮੰਗ ਕੀਤੀ ਹੈ।
ਉਹ ਕਹਿੰਦੇ ਨੇ ਕਿ ਸਾਡੇ ਕੋਲ ਕੋਈ ਅਨੁਵਾਦਕ ਨਹੀਂ ਹੈ।
ਉਹਨਾਂ ਨੇ ਯੂਨੀਵਰਸਿਟੀ ਨੇ ਜਿਹੜਾ ਹੈ ਜੀ ਪੰਜਾਬੀ ਭਾਸ਼ਾ ਵਿਕਾਸ ਵਿਭਾਗ ਤੋਂ ਅਨੁਵਾਦ ਕਰਾਉਣਾ ਸੀ ਤੇ ਇਹਨਾਂ ਨੇ ਜਿਹੜਾ ਦਿੱਤਾ ਹੈ ਆਪਣਾ ਜਵਾਬ ਇਸ ਵਿਭਾਗ ਨੇ ਜੀ ਕਿਰਤ ਕਮਿਸ਼ਨਰ ਨੂੰ, ਉਹਨਾਂ ਨੇ ਲਿਖਿਆ ਜੀ ਕਿ ਵਿਭਾਗ ਕੋਲ ਕੋਈ ਅਨੁਵਾਦਕ ਨਹੀਂ ਹੈ ਤੇ ਵਿਭਾਗ ਤਾਂ ਆਪਣਾ ਕੰਮ ਵੀ ਬਾਹਰਲੇ ਅਨੁਵਾਦਕਾਂ ਕੋਲੋਂ ਕਰਾਉਂਦਾ ਹੈ। ਵਿਭਾਗ ਨੇ ਭਾਵੇਂ ਇਹ ਤਾਂ ਦੱਸ ਦਿੱਤਾ ਕਿ ਸਾਡੇ ਕੋਲ ਅਨੁਵਾਦਕ ਨਹੀਂ, ਪਰ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਕੰਮ ਉਹ ਬਾਹਰੋਂ ਕਰਾਉਂਦੇ ਨੇ, ਉਹਨਾਂ ਨੇ ਹਿਸਾਬ ਕਿਤਾਬ ਲਾਇਆ ਜੀ, ਉਹ ਕਹਿੰਦੇ ਜੀ 350 ਰੁਪਏ ਪ੍ਰਤੀ ਹਜ਼ਾਰ ਸ਼ਬਦ ਨੇ ਤੇ 205 ਪੰਨੇ ਨੇ ਤੇ ਉਹਨਾਂ ਨੇ ਹਿਸਾਬ ਲਾ ਕੇ ਦੱਸਿਆ ਜੀ ਇਹ ਹੈਗੇ ਨੇ ਜੀ 70,127 ਸ਼ਬਦ ਤੇ ਇਹਦਾ ਖਰਚਾ ਹੈ ਜੀ ਅਨੁਵਾਦ ਦਾ 24,544 ਰੁਪਏ। ਇਹ ਹਲੇ ਹਿਸਾਬ ਕਿਤਾਬ ਹੀ ਲੱਗਿਆ, ਹਲੇ ਕੋਈ ਇਸ ਦਿਸ਼ਾ 'ਚ ਤੁਸੀਂ ਕਹੋ ਕੋਈ ਠੋਸ ਕਾਰਵਾਈ ਨਹੀਂ ਹੋਈ, ਅਨੁਵਾਦ ਦਾ ਕੰਮ ਤਾਂ ਹਲੇ ਸ਼ੁਰੂ ਵੀ ਨਹੀਂ ਹੋਇਆ।
ਹਾਂਜੀ, ਆਸ ਕਰਦੇ ਹਾਂ ਕਿ ਇਹ ਕੰਮ ਵੀ ਜਲਦੀ ਸ਼ੁਰੂ ਹੋ ਜਾਏਗਾ।
ਨਹੀਂ, ਜਿੱਦਾਂ ਇਹ ਕਹਿ ਰਹੇ ਨੇ ਕਿ ਜੀ ਇਹ 205 ਪੰਨੇ ਦਾ ਅਨੁਵਾਦ ਕਰਾਉਣਾ ਹੈ ਤੇ ਅਨੁਵਾਦ ਵੀ ਬਾਹਰੋਂ ਕਰਾਉਣਾ ਹੈ, ਕੋਈ ਪੈਨਲ ਤਾਂ ਹੋਏਗਾ ਨਾ ਜਿਹੜਾ ਕਾਨੂੰਨੀ ਜਿਹੜੀ ਭਾਸ਼ਾ ਵਾਲੇ ਕਾਨੂੰਨਾਂ ਦਾ ਕੋਈ ਅਨੁਵਾਦਕ ਹੋਏਗਾ, ਤੇ ਤੁਸੀਂ ਪੈਨਲ ਬਣਾ ਕੇ ਯੂਨੀਵਰਸਿਟੀ 'ਚ ਉਹਨਾਂ ਨੂੰ ਬੁਲਾ ਸਕਦੇ ਨੇ ਸਮਾਂ ਦੇ ਕੇ, ਠੀਕ ਹੈ ਨਾ? ਉਹ ਇਕੱਠੇ ਬੈਠ ਕੇ ਜੇ ਮਹੀਨਾ ਭਰ ਕੰਮ ਕਰ ਲੈਣ, ਇੱਕ ਬੰਦਾ ਉਹਦੀ ਜਿਹੜੀ ਹੈ ਨਾਲ ਨਾਲ ਸੋਧ ਕਰਦਾ ਜਾਵੇ। ਜਿੱਦਾਂ ਤੁਸੀਂ ਇਹ ਦੇਖੋ ਨਾ, ਆਪਾਂ ਜਦੋਂ ਖਬਰ ਅਖੀਰਲੇ ਸਮੇਂ ਕੋਈ ਖਬਰ ਆ ਜਾਂਦੀ ਹੈ ਜਿਹੜੀ ਅਸੀਂ ਲੈਣੀ ਵੀ ਹੁੰਦੀ ਹੈ ਤੇ ਸਾਡੇ ਕੋਲ 15 ਮਿੰਟ ਦਾ ਸਮਾਂ ਹੁੰਦਾ, ਤੇ ਅਸੀਂ ਕੀ ਕਰਦੇ ਹਾਂ? ਅਸੀਂ ਖਬਰ ਦੇ ਚਾਰ ਹਿੱਸੇ ਕਰ ਲਏ, ਉਹ ਵੰਡ ਲਈ ਤੇ ਇੱਕ ਬੰਦਾ ਨਾਲ ਨਾਲ ਉਹਦੀ ਸੁਧਾਈ ਕਰਦਾ ਜਾਂਦਾ ਹੈ। ਤੇ ਇਸ ਤਰ੍ਹਾਂ ਜੇ ਜਲਦੀ ਕਰਾਉਣਾ ਅਨੁਵਾਦ ਤੇ ਉਸ ਪੈਨਲ ਨੂੰ, ਜਿਹੜਾ ਕੋਈ ਇਹਨਾਂ ਦਾ ਮਾਹਰ ਪੈਨਲ ਹੈ, ਉਹਨੂੰ ਉੱਥੇ ਬਿਠਾ ਕੇ ਯੂਨੀਵਰਸਿਟੀ 'ਚ ਬੁਲਾ ਕੇ ਅਦਾਇਗੀ ਕਰ ਦੇਣ, ਉਹਨਾਂ ਦੇ ਕੋਲੋਂ ਇੱਕ ਬੰਦਾ ਸੋਧ ਕਰਦਾ ਜਾਏ ਤੇ ਨਾਲ ਦੀ ਨਾਲ ਕਾਨੂੰਨ ਛੇਤੀ ਅਨੁਵਾਦ ਹੋ ਜਾਏਗਾ। ਖੈਰ, ਇਹ ਤਾਂ ਸਾਡਾ ਸੁਝਾਅ ਹੀ ਹੈ। ਇਸੇ ਆਸ ਦੇ ਨਾਲ ਕਿ ਸਰਕਾਰ ਅਤੇ ਪੰਜਾਬੀ ਯੂਨੀਵਰਸਿਟੀ ਇਸ ਦਿਸ਼ਾ ਵਿੱਚ ਉਸਾਰੂ ਕਦਮ ਚੁੱਕਣਗੇ, ਮੇਰਾ ਖਿਆਲ ਹੈ ਸਾਡੇ ਪ੍ਰੋਗਰਾਮ ਦਾ ਸਮਾਂ ਹੁਣ ਸਮਾਪਤ ਹੋ ਰਿਹਾ ਹੈ। ਦਰਸ਼ਕਾਂ ਤੋਂ ਇਜਾਜ਼ਤ ਮੰਗੀਏ, ਅਗਲੇ ਹਫ਼ਤੇ ਫਿਰ ਹਾਜ਼ਰ ਹੋਵਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।
ਦਰਸ਼ਕੋ, ਜਾਣ ਤੋਂ ਪਹਿਲਾਂ ਸਾਡੀ ਬੇਨਤੀ ਸੁਣਦੇ ਜਾਓ। ਸਾਡਾ ਪ੍ਰੋਗਰਾਮ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਬਹੁਤ ਸ਼ੁਕਰੀਆ।